ਸਭ ਤੋਂ ਪਹਿਲਾਂ ਕੀ ਕਰਦੇ ਗੁਰੂ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਕਰੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲੇ ਅੱਜ ਗੁਰਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਹੈ ਔਰ ਗੁਰਤੇਗ ਬਹਾਦਰ ਸਾਹਿਬ ਨੇ ਆਪਣੀ ਸ਼ਹਾਦਤ ਤੋਂ ਜਿੱਥੇ ਸਾਨੂੰ ਬਹੁਤ ਸਾਰੇ ਸੁਨੇਹੇ ਦਿੱਤੇ ਨੇ ਉੱਥੇ ਸਾਨੂੰ ਇੱਕ ਸੁਨਿਆ ਇਹ ਵੀ ਦਿੱਤਾ ਹੈ ਕਿ ਗੁਰੂ ਦਾ ਸਿੱਖ ਜਿਹੜਾ ਹੈ ਸਿਰੜੀ ਵੀ ਹੋਵੇ ਤੇ ਸਤਿਗੁਣਾਂ ਵੀ ਹੋਵੇ ਅਸੀਂ ਅੱਜ ਵੱਖ-ਵੱਖ ਜਥੇਬੰਦੀਆਂ ਜਿਹਨਾਂ ਦੇ ਵਿੱਚ ਬਾਪੂ ਗੁਰਦਰ ਸਿੰਘ ਜੀ ਸਾਡੇ ਨਾਲ ਦਿਲਬਖ ਸਿੰਘ ਜੀ ਜਿੱਤਾ ਸਰਲਤ ਰਣਜੀਤ ਸਿੰਘ ਜੀ ਸਿੱਖ ਯੂਥ ਫੈਡਰੇਸ਼ਨ ਪਿੰਡਰਾਵਾਲੇ ਅਤੇ ਪਾਈ ਵਡਾਲਾ ਜੀ ਦੇ ਸਾਥੀ ਪੱਖਵਕ ਜਥੇਬੰਦੀਆਂ ਇੱਥੇ ਅੱਜ ਹਾਜ਼ਰ ਹੋਈਆਂ ਨੇ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ 2 ਦਸੰਬਰ 2024 ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਕੁਝ ਇਤਿਹਾਸਿਕ ਫੈਸਲੇ ਸੁਣਾਏ ਗਏ ਸੀਗੇ। ਇਸ ਕਾਰਨ ਹੋਰ ਉਹਨਾਂ ਫੈਸਲਿਆਂ ਤੇ ਬਾਅਦ ਵਕ ਵਕ ਪੰਥਕ ਜਥੇਬੰਦੀਆਂ ਅਤੇ ਸਿੱਖ ਚਿੰਤਕਾਂ ਨੇ ਦੇਸ਼ਾਂ ਵਿਦੇਸ਼ਾਂ ਤੋਂ ਫੋਨ ਕਰਕੇ ਚਿੰਤਨ ਕਰਕੇ ਸਾਡੇ ਨਾਲ رابطہ ਕਾਇਮ ਕੀਤਾ ਸੀਗਾ ਅਤੇ ਸੋਸ਼ਲ ਮੀਡੀਆ ਦੇ ਉੱਤੇ ਵੀ ਇਹ ਗੱਲ ਬਹੁਤ ਪ੍ਰਚਲਿਤ ਹੋਈ ਸੀਗੀ। ਕਿ 2015 ਦੇ ਵਿੱਚ ਜਿਹੜੀਆਂ ਬੇਅਦਬੀਆਂ ਹੋਈਆਂ ਸੀਗੀਆਂ ਅਤੇ ਉਹਦੇ ਬਾਅਦ ਜੋ ਗ੍ਰੰਥ ਅਤੇ ਪੰਥ ਵਿਰੋਧੀ ਕਟਨਾਵਾ ਉਸ ਵੇਲੇ ਦੀ ਸਰਕਾਰ ਵੱਲੋਂ ਕੀਤੀਆਂ ਗਈਆਂ ਸੀਗੀਆਂ ਸ੍ਰੀ ਅਕਾਲ ਤਖਤ ਸੈਵਲੋਂ ਜਿਸ ਤਰੀਕੇ ਦੇ ਫੈਸਲੇ ਆਏ ਸਨ ਉਹਨਾਂ ਸਾੜਿਆਂ ਦੇ ਉੱਤੇ 2 ਤਰੀਕ ਨੂੰ 2 ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬਹੁਤ ਸਾਰੇ ਆਦੇਸ਼ ਅਤੇ ਨਿਰਦੇਸ਼ ਜਾਰੀ ਕੀਤੇ ਗਏ ਸੀ ਕਿਉਂਕਿ ਇਹ ਗੱਲ ਸਾਬਤ ਹੋ ਗਈ ਸੀ ਕਿ 2015 ਦੇ ਵਿੱਚ ਜਿਹੜਾ ਹੁਕਮਨਾਮਾ ਉਸ ਦਿਨ ਦੇ ਤਤਕਾਲੀ ਜਥੇਦਾਰਾਂ ਅਤੇ ਉਹਨਾਂ ਸਾਥੀਆਂ ਵੱਲੋਂ ਗਿਆਨੀ ਗੁਰਬਚਨ ਸਿੰਘ ਅਤੇ ਉਹਨਾਂ ਦੇ ਸਾਥੀਆਂ ਵੱਲੋਂ ਜਾਰੀ ਕੀਤਾ ਗਿਆ ਸੀਗਾ ਉਹ ਸਾਰਾ ਕੁਝ ਹੀ ਸਿੱਖ ਸੰਗਤਾਂ ਨੇ ਵੇਖ ਲਿਆ ਕਿ ਉਹਦੇ ਬਾਅਦ ਜੋ ਇਸ਼ਤਿਹਾਰ ਦਿੱਤੇ ਗਏ ਤਿਲ ਤੋਂ ਇਹ ਗੱਲਾਂ ਸਪਸ਼ਟ ਹੋ ਗਈਆਂ ਕਿ ਇਹ ਸਭ ਕੁਝ ਗਲਤ ਸੀਗਾ। ਔਰ ਉਸ ਗਲਤ ਤੇ ਚੱਲਦੇ ਹੋਇਆ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਅਕਾਲ ਤਖਤ ਦੇ ਸਨਮੁਖ ਖਲੋ ਕਰਕੇ ਸਾਰੀਆਂ ਆਪਣੀਆਂ ਗਲਤੀਆਂ ਮੰਨ ਲਈਆਂ। ਅਤੇ ਅਕਾਲ ਤਖਤ ਸਾਹਿਬ ਤੋਂ ਇਹ ਵੀ ਕਿਹਾ ਗਿਆ ਕਿ ਜਿਹੜੇ ਇਸ਼ਤਿਹਾਰ ਦਿੱਤੇ ਗਏ ਸੀ 92 ਲੱਖ ਰੁਪਇਆ ਉਹ ਵੀ ਗਲਤ ਕੀਤਾ ਗਿਆ ਉਹਦੀ ਵੀ ਰਿਕਵਰੀ ਕੀਤੀ ਜਾਵੇ ਤੇ ਉਸ ਵੇਲੇ ਦੇ ਜਥੇਦਾਰ ਸੀਗੇ ਉਹੜਾ ਜਥੇਦਾਰਾਂ ਦੇ ਖਿਲਾਫ ਕਾਰਵਾਈ ਕਰਦੇ ਹੋਏ ਸ਼੍ਰੋਮਣੀ ਕਮੇਟੀ ਨੂੰ ਨਿਰਦੇਸ਼ ਦਿੱਤੇ ਗਏ ਸੀ ਕਿ ਇਹਨਾਂ ਦੀਆਂ ਸਾਰੀਆਂ ਸੁਵਿਧਾਵਾਂ ਫੈਸਿਲਿਟੀਆਂ ਵਿਡਰੋ ਕਰ ਲੀਆਂ ਜਾਣ ਪਾਪ ਕਹਿਣ ਦਾ ਕਿ ਇੱਥੋਂ ਇਹ ਸਾਬਤ ਹੋ ਗਿਆ ਕਿ ਇਹ ਸਭ ਕੁਝ ਗਲਤ ਵਰਤਾਰਾ ਹੋਇਆ ਉਸ ਵੇਲੇ 2015 ਦੇ ਵਿੱਚ ਜਿਸ ਵੇਲੇ ਹੁਕਮਨਾਮਾ ਜਾਰੀ ਕੀਤਾ ਗਿਆ ਸੀਗਾ ਗੁਰਮੀਤ RAM ਰਹੀ ਨੂੰ ਮੁਆਫ ਕਰਨ ਦਾ ਉਸ ਵੇਲੇ ਪੰਥਕ ਜੁਗਤ ਦੇ ਚਲਦਿਆਂ ਹੋਇਆ ਮੀਰੀ ਪੀਰ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਕੋਲੋਂ ਉਹ ਟਾਸਰਾ ਲੈ ਕਰਕੇ ਆਸ਼ੀਰਵਾਦ ਲੈ ਕਰਕੇ ਉਸ ਵੇਲੇ ਦੇ ਅੰਮ੍ਰਿਤ ਸੰਚਾਰ ਜਥਾ ਜਿਹੜਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਸੇਵਾ ਕਰ ਰਿਹਾ ਸੀਗਾ ਜਿਨ੍ਹਾਂ ਵਿੱਚ ਭਾਈ ਸਤਨਾਮ ਸਿੰਘ ਜੀ ਝੰਗੀਆਂ ਭਾਈ ਸਤਨਾਮ ਸਿੰਘ ਜੀ ਖੰਡਾ ਭਾਈ ਤਰਲੋਕ ਸਿੰਘ ਜੀ ਭਾਈ ਮੰਗਲ ਸਿੰਘ ਜੀ ਅਤੇ ਭਾਈ ਮੇਜਰ ਸਿੰਘ ਜੀ ਸ਼ਾਮਿਲ ਸਿਗੇ ਉਹਨਾਂ ਨੇ ਉਸ ਵੇਲੇ ਉਸ ਵੇਲੇ ਦੇ ਜਥੇਦਾਰਾਂ ਦੇ ਕੋਲੋਂ ਸਪਸ਼ਟੀਕਰਨ ਮੰਗਿਆ ਸੀਗਾ ਉਹ ਸਪਸ਼ਟੀਕਰਨ ਮੰਗਦੇ ਸਾਰ ਹੀ ਸ਼੍ਰੋਮਣੀ ਕਮੇਟੀ ਅਤੇ ਅਕਾਲੀ ਦਲ ਦੇ ਵਿੱਚ ਇੱਕ ਪੋਚਾਲ ਆ ਗਿਆ ਉਹਨਾਂ ਨੇ ਕਿਹਾ ਜੀ ਇਹ ਗਲਤ ਹੈ ਸਭ ਕੁਝ ਜੋ ਕੁਝ ਸਪਸ਼ਟੀਕਰਨ ਮੰਗ ਰਹੇ ਨੇ ਇਹ ਗਲਤ ਹੈ ਲekin ਅੱਜ 9 ਸਾਲਾਂ ਦੇ ਬਾਅਦ ਉਸੇ ਸ਼੍ਰੀ ਅਕਾਲ ਤਖਤ ਸਾਬਤੋਂ ਜਿਹੜੀ ਜਿਹੜੀਆਂ ਗੱਲਾਂ ਉਸ ਵੇਲੇ ਗਲਤ ਸਿਗੀਆਂ ਉਹਨਾਂ ਗਲਤ ਬਾਰੇ ਫੈਸਲ ਤੋਂ ਇਹ ਸਭ ਕੁਝ ਫਰਮਾਨ ਜਾਰੀ ਹੋ ਗਏ ਤੇ ਪਤਾ ਲੱਗ ਗਿਆ ਕਿ ਉਹਨਾਂ ਬੰਦਿਆਂ ਨੂੰ ਉਹਨਾਂ ਪੰਜ ਪਿਆਰਿਆਂ ਨੂੰ ਪੰਜਾਂ ਸਿੰਘਾਂ ਨੂੰ ਉਹਦੇ ਬਾਅਦ ਨੌਕਰੀ ਤੋਂ 1 ਜਨਵਰੀ 2016 ਨੂੰ ਡਿਸਮਿਸ ਕਰਤਾ ਗਿਆ ਸੀਗਾ ਨੌਕਰੀ ਚੋਂ ਕੱਢ ਦਿੱਤਾ ਗਿਆ ਹੋਰ ਸਿਦਕ ਅਤੇ ਸਰਰ ਤੇ ਚੱਲਦੇ ਆ ਹੋਏ ਆ ਪੰਥਕ ਜਗਤ ਦੇ ਉੱਤੇ ਚੱਲਦੇ ਆ ਹੋਏ ਆ ਉਹਨਾਂ ਸਿੰਘਾਂ ਨੇ ਕਦੀ ਵੀ ਸ਼ਰੋਮਣੀ ਕਮੇਟੀ ਦੇ ਕੋਲੋਂ ਕੋਈ ਫਰਿਆਦ ਨਹੀਂ ਕੀਤੀ ਉਹਨਾਂ ਨੇ ਜੋ ਕੁਝ ਵੀ ਸੀਗਾ ਪੰਥ ਦੇ ਅੱਗੇ ਹੀ ਗੋਹਾਰ ਲਗਾਈ ਨਾ ਹੀ ਉਹਨਾਂ ਨੇ ਕਿਸੇ ਅਦਾਲਤ ਦਾ ਦੁਨਿਆਵੀ ਅਦਾਲਤ ਦਾ ਸਹਾਰਾ ਲੈ ਕਰਕੇ ਆਪਣੀਆਂ ਨੌਕਰੀਆਂ 'ਚ ਵਾਪਸ ਆਣ ਦੇ ਕੋਈ ਯਤਨ ਕੀਤਾ ਸੋ ਐਸੇ ਸੂਰਬੀਰ ਮਹਾਨ ਜਿਹੜੇ ਯੋਧੇ ਸਾਡੇ ਪੰਜ ਪਿਆਰੇ ਸੀਗੇ افسوس ਨਾਲ کہنا ਪੈਂਦਾ ਹੈ ਕਿ ਸ੍ਰੀ ਅਕਾਲ ਤਖਤ ਸਾਹਿਬ ਦੀ ਫਕੀਲ ਤੋਂ 2 ਦਸੰਬਰ ਨੂੰ ਸਾਡੇ ਜਿਹੜੇ ਸਿੰਘ ਸਾਹਿਬਾਨ ਉੱਥੋਂ ਆਦੇਸ਼ ਜਾਰੀ ਕਰ ਰਹੇ ਸਕੇ ਉਹਨਾਂ ਨੇ ਉਹਨਾਂ ਦਾ ਮੁੱਦਾ ਟੋਟਲੀ ਹਣਗੋਲਿਆ ਕੋਸਾ ਜੇ ਕਰ ਹੀ ਨਹੀਂ ਕੀਤਾ ਜਦਕਿ ਉਹਨਾਂ ਦੀ ਐਡੀ ਵੱਡੀ ਕੁਰਬਾਨੀ ਸੀਗੀ ਕਿ ਉਹਨਾਂ ਨੇ ਸਿੱਖੀ ਸਿਧਾਂਤਾਂ ਦੇ ਉੱਤੇ ਪੰਜ ਪ੍ਰਧਾਨੀ ਸਿਸਟਮ ਦੇ ਉੱਤੇ ਚੱਲਦੇ ਆ ਹੋਇਆ ਮੀਰੀ ਪੀਰੀ ਸਿਧਾਂਤ ਤੇ ਚੱਲਦੇ ਆ ਹੋਇਆ ਸਪਸ਼ਟੀਕਰਨ ਮੰਗਿਆ ਸੀਗਾ ਔਰ ਉਹ ਸਪਸ਼ਟੀਕਰਨ ਜਿਹੜਾ ਉਸ ਵੇਲੇ ਇਹਨਾਂ ਸਾਰਿਆਂ ਨੂੰ ਚੁਬਦਾ ਸੀਗਾ ਉਹ ਤਰੀਕ ਨੂੰ ਮੋਹਰ ਲਗਾ ਦਿੱਤੀ ਅਸੀਂ ਅੱਜ ਪੰਤਕ ਜਥੇਬੰਦੀਆਂ ਸਾਰੀਆਂ ਇਕੱਠੀਆਂ ਹੋ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਿੰਘ ਸਾਹਿਬਾਨ ਨੂੰ ਬੇਨਤੀ ਕਰਨ ਲਈ ਇੱਥੇ ਪੁੱਜਿਆ ਨੇ ਕਿ ਉਹਨਾਂ ਦਾ ਮੁੱਦਾ ਦੁਬਾਰਾ ਵਿਚਾਰਿਆ ਜਾਵੇ ਪੰਥ ਸਿੰਘ ਸਾਹਿਬਾਨ ਦੀ ਮੀਟਿੰਗ ਦੇ ਵਿੱਚ ਅਤੇ ਜਿਹੜਾ ਉਹਨਾਂ ਨੂੰ ਨੌਕਰੀ ਅੱਜ ਤੋਂ ਕੱਢਣ ਦਾ ਜਿਹੜਾ ਮਤਾ ਪਹਿਲੀ ਜਨਵਰੀ 2016 ਨੂੰ ਪਾਸ ਕੀਤਾ ਗਿਆ ਸੀਗਾ ਮੀਟਿੰਗ ਕਰਕੇ ਉਹ ਮਤਾ ਰੱਦ ਕੀਤਾ ਜਾਵੇ ਇਹਨਾਂ ਨੂੰ ਦੁਬਾਰਾ ਫਰਮ ਦਾ ਬੈਕ ਡੇਟ ਇਹਨਾਂ ਨੂੰ ਬਹਾਲ ਕੀਤਾ ਜਾਵੇ ਇਹਨਾਂ ਦੀਆਂ ਜੋ ਤਨਖਾਹਾਂ ਵਾ ਬਣਦੀਆਂ ਨੇ ਇਹਨਾਂ ਦੀਆਂ ਤਨਖਾਹਾਂ ਇਹਨਾਂ ਨੂੰ ਦਿੱਤੀਆਂ ਜਾਣ ਗੱਲ ਮਤਲਬ ਸਿਰਫ ਤਨਖਾਹ ਦੀ ਨਹੀਂ ਹੈਗੀ ਗੱਲ ਹੁੰਦੀ ਹੈ ਮਾਣ ਅਤੇ ਸਨਮਾਨ ਦੀ ਕੱਲ ਹੁੰਦੀ ਹੈ ਹੱਕ ਦੀ ਕੱਲ ਹੁੰਦੀ ਹੈ ਕਿ ਵਿੱਚ ਸੱਚ ਕੀ ਸੀਗਾ ਤੇ ਝੂਠ ਕੀ ਸੀਗਾ ਝੂਠ ਦਾ ਪਰਦਾ ਫਾਸ਼ ਹੋ ਚੁੱਕਿਆ ਹੈ ਸੱਚ ਉਜਾਗਰ ਹੋ ਚੁੱਕਿਆ ਹੈ ਉਹ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਜ਼ੀਲਤੋਂ ਇਸ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਸਮੁੱਚੇ ਪ੍ਰਬੰਧ ਨੂੰ ਅਸੀਂ ਸਤਰੇਤ ਨੂੰ ਸਿੰਘ ਸਾਹਿਬਾਨ ਨੂੰ ਬੇਨਤੀ ਕਰਦੇ ਹਾਂ ਕਿ ਛੇਤੀ ਤੋਂ ਛੇਤੀ ਮੀਟਿੰਗ ਕਰਕੇ ਇਹਨਾਂ ਦੇ ਬਾਰੇ ਸ਼੍ਰੋਮਣੀ ਕਮੇਟੀ ਨੂੰ ਹਦਾਇਤਾਂ ਜਾਰੀ ਕੀਤੀਆਂ ਜਾਣ ਇਹ ਇਹਨਾਂ ਨੂੰ ਨੌਕਰ ਚੋਂ ਕੱਢਣ ਵਾਲਾ ਜਿਹੜਾ ਮਤਾ ਸੀਗਾ ਉਹ ਰੱਦ ਕੀਤਾ ਜਾਵੇ ਰੱਦ ਕਰਕੇ ਇਹਨਾਂ ਨੂੰ ਨੌਕਰੀਆਂ ਤੇ ਮੁੜ ਬਹਾਲ ਕਰਕੇ ਇਹਨਾਂ ਦਾ ਬਕਾਇਆ ਜਿਹੜੀ ਤਨਖਾਹਾਂ ਨੇ ਇਹਨਾਂ ਨੂੰ ਦਿੱਤੀਆਂ ਜਾਣ ਮੈਂ ਹੁ ਬੇਨਤੀ ਕਰਾਂਗਾ ਮੈਂ ਬੇਨਤੀ ਕਰਾਂਗਾ ਬਾਪੂ ਗੁਰਚਨ ਸਿੰਘ ਜੱਤਾ ਦਿਲਬਾਖ ਸਿੰਘ ਜੀ ਅਤੇ ਰਣਜੀਤ ਸਿੰਘ ਜੀ ਆਜੋਗੇ ਰਣਜੀਤ ਸਿੰਘ ਜਾਰ 15 ਚ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬਿਆਪਦੀਆਂ ਹੋਈਆਂ ਉਸ ਸਰਸੇ ਸਾਧ ਨੂੰ ਮਾਫੀ ਦੇਣ ਬਦਲੇ ਕਿਉਂਕਿ ਅਕਾਲ ਤਖਤ ਸਾਹਿਬ ਤੋਂ ਉਹਨੂੰ ਮਾਫੀ ਦਿੱਤੀ ਗਈ ਮੁੱਖ ਦੋਸ਼ੀ ਸੀ ਉਹ ਵਿਅਕਤੀਆਂ ਦਾ ਪਰ ਉਹਨਾਂ ਪੰਜ ਸਿੰਘਾਂ ਨੇ ਜਿਹੜੇ ਅਮਰ ਸੰਚਾਰ ਦੀ ਸੇਵਾ ਨਿਭਾਉਂਦੇ ਸੀ ਸ੍ਰੀ ਅਕਾਲ ਤਖਤ ਸਾਹਿਬ ਤੇ ਉਹਨਾਂ ਨੇ ਮੌਕੇ ਦੇ ਜਿਹધાર ਨੂੰ 21 ਅਕਤੂਬਰ 2015 ਨੂੰ ਉਹਨਾਂ ਨੂੰ ਆਪਣਾ ਸਪਸ਼ਟੀਕਰਨ ਦੇਣ ਵਾਸਤੇ ਦੋ ਦਿਨਾਂ ਦਾ ਸਮਾਂ ਮੰਗਿਆ ਦਿੱਤਾ ਸੀ ਉਹਨਾਂ ਨੂੰ ਕਿ 23 ਤਰੀਕ ਨੂੰ ਜਹੇਦਾਰ ਆਪਣਾ ਸਪਸ਼ਟੀਕਰਨ ਦੇਵੇ ਵੀ ਉਹਨੇ ਮਾਫੀ ਕਿਉਂ ਨਹੀਂ ਹੈ ਕਿਉਂਕਿ ਜਿਹੜੀ ਪੰਜ ਪਿਆਰਿਆਂ ਦੀ ਪਰੰਪਰਾ ਉਹ ਸ੍ਰੀ ਗੁਰੂ ਗੋਬਿੰਦ ਸਿੰਘ ਤੋਂ ਲਾਗੂ ਹੈ ਉਹਨਾਂ ਦਾ ਬਹੁਤ ਸਤਿਕਾਰ ਹੈ ਅਸੀਂ ਨਿਤ ਦੀ ਅਰਦਾਸ ਚ ਪੰਜ ਪਿਆਰਿਆਂ ਦਾ ਵਰਨਣ ਕਰਦੇ ਆ ਸੋ ਉਹਨਾਂ ਨੂੰ ਸਪਸ਼ਟੀਕਰਨ ਦੇਣ ਦੀ ਬਜਾਏ ਉਹਨਾਂ ਨੂੰ ਨੌਕਰੀ ਤੋਂ ਡਿਸਮਿਸ ਕਰ ਦਿੱਤਾ ਪਰੰਤੂ ਦੋ ਨਵੰਬਰ 2024 ਨੂੰ ਜਿਹੜਾ ਅਕਾਲ ਤਖਤ ਸਾਹਿਬ ਤੋਂ ਫੈਸਲੇ ਆਏ ਆ ਉਹਨਾਂ ਚ ਉਹਨਾਂ ਦੇ ਲਏ ਗਏ ਸਟੈਂਡ ਦੀ ਪ੍ਰੋੜਤਾ ਹੋਈ ਹੈ ਸੋ ਸਹੀ ਮੰਨਿਆ ਗਿਆ ਕਿਉਂਕਿ ਉਸ ਜਹੇਦਾਰ ਨੂੰ ਜਹੇਦਾਰ ਗੁਰਬਾਜਨ ਸਿੰਘ ਜੀ ਜਿਹੜਾ ਮੌਕੇ ਦਾ ਜਹੇਦਾਰ ਸੀ ਉਹਨੂੰ ਵੀ ਦੋਸ਼ੀ ਠਰਾਇਆ ਗਿਆ ਸੋ ਅਕਾਲੀ ਦਲ ਦਾ ਉਹਨਾਂ ਨੂੰ ਵੀ ਦੋਸ਼ੀ ਠਰਾਇਆ ਗਿਆ ਇਸ ਕਰਕੇ ਜਿਹੜਾ ਉਹਨਾਂ ਨੇ ਉਸ ਟਾਈਮ ਪੰਜ ਪਿਆਰਿਆਂ ਦੀ ਪਰੰਪਰਾ ਨੂੰ ਕਾਇਮ ਰੱਖਦੇ ਸਟੈਂਡ ਲਿਆ ਸੀ ਉਹ ਸਹੀ ਸੀ ਸੋ ਅਸੀਂ ਸੰਗਤ ਨੂੰ ਵੀ ਬੇਨਤੀ ਕਰਦੇ ਆ ਤੇ ਇਹ ਪ੍ਰਬੰਧ ਨੂੰ ਵੀ ਬੇਨਤੀ ਕਰਦੇ ਆ ਕਿ ਉਹਨਾਂ ਨਾਲ ਜਿਹੜੀ ਜਿਆਦਤੀ ਹੋਈ ਹੈ ਉਹਨਾਂ ਨੂੰ ਬਾ ਇੱਜ਼ਤ ਕਿਉਂਕਿ ਉਹਨਾਂ ਵੱਲੋਂ ਲਿਆ ਗਿਆ ਫੈਸਲਾ ਸਹੀ ਸੀ ਉਸ ਤੇ ਮੋਹਰ ਲੱਗੀ ਹੈ 2 ਨਵੰਬਰ ਨੂੰ ਉਹਨਾਂ ਨੂੰ 2 ਦਸੰਬਰ ਨੂੰ ਉਹਨਾਂ ਨੂੰ ਬਹਾਲ ਕੀਤਾ ਜਾਵੇ ਤੇ ਉਹਨਾਂ ਨੂੰ ਬਾ ਇੱਜ਼ਤ ਸਤਕਾਰ ਵਜੋਂ ਉਹਨਾਂ ਨੂੰ ਨੌਕਰੀਆਂ ਬਹਾਲ ਦੇ ਕੇ ਜਿਹੜਾ ਉਹਨਾਂ ਦਾ ਤਨਖਾਹਾਂ ਬਣਦੀਆਂ ਸਾਰੀਆਂ ਬਕਾਇਆ ਸਮੇਤ ਦਿੱਤੀਆਂ ਜਾਣ ਸੋ ਅੱਜ ਦਾ ਸੀ ਸਾਡਾ ਇਹੀ ਮਕਸਦ ਹੈ ਇਹ ਜਲਦੀ ਤੋਂ ਜਲਦੀ ਇਸ ਤੇ ਸ਼੍ਰੋਮਣੀ ਕਮੇਟੀ ਨੂੰ ਤੇ ਅਕਾਲ ਤਖਤ ਸਾਹਿਬ ਨੂੰ ਫੈਸਲਾ ਲੈਣਾ ਚਾਹੀਦਾ ਕਿਉਂਕਿ ਉਹਨਾਂ ਨਾਲ ਜ਼ਿਆਦਤੀ ਹੋਈ ਹੈ ਜਿੱਥੇ ਇੱਕ ਰੁਤਮੇ ਦੀ ਵੀ ਤੋਹੀਨ ਹੋਈ ਹੈ ਕਿ ਪੰਜ ਪਿਆਰਿਆਂ ਵੱਲੋਂ ਲਿਆ ਗਿਆ ਫੈਸਲੇ ਨੂੰ ਇੱਕ ਅਨਕੋਲਾ ਕਰਿਆ ਗਿਆ ਸੋ ਇਸ ਵਾਸਤੇ ਜ਼ਰੂਰੀ ਹੈ ਕਿ ਅਕਾਲ ਤਖਤ ਸਾਹਿਬ ਤੋਂ ਹੁਕਮ ਜਾਰੀ ਹੋਵੇ ਕਿ ਉਹਨਾਂ ਨੂੰ ਨੌਕਰੀਆਂ ਦੇ ਬਹਾਲ ਕਰਕੇ ਉਹਨਾਂ ਨੂੰ ਬਣ ਦੇ ਜਿਹੜੇ ਆਪਣੇ ਭੱਤੇ ਦਿੱਤੇ ਜਾਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ